ਸਤਿ ਸ਼੍ਰੀ ਅਕਾਲ ਜੀ। ਮੈਨੂੰ ਆਪਣੇ ਪਤੀ 'ਤੇ ਸ਼ੱਕ ਸੀ। ਮੈਂ ਉਸ ਦਾ ਰਾਜ਼ ਜਾਣਨਾ ਚਾਹੁੰਦੀ ਸੀ, ਜੋ ਸਿਰਫ ਮੇਰੇ ਦਿਓਰ ਨੂੰ ਪਤਾ ਸੀ। ਉਸਨੇ ਇੱਕ ਦਿਨ ਮੈਨੂੰ ਬੇਹੋਸ਼ੀ ਦੀ ਦਵਾਈ ਦੇ ਕੇ ਕਿਹਾ, ਭਰਾ ਦੇ ਦੁੱਧ ਵਿੱਚ ਮਿਲਾ ਦੇ, ਫਿਰ ਮੇਰੇ ਕਮਰੇ ਵਿੱਚ ਆਈਂ, ਤੈਨੂੰ ਸਾਰਾ ਰਾਜ਼ ਸਮਝ ਆ ਜਾਵੇਗਾ। ਰਾਤ ਦੇ ਟਾਈਮ ਮੈਂ ਆਪਣੇ ਪਤੀ ਦੇ ਦੁੱਧ ਵਿੱਚ ਉਹ ਦਵਾਈ ਮਿਲਾ ਦਿੱਤੀ। ਜਦੋਂ ਮੇਰਾ ਪਤੀ ਬੇਹੋਸ਼ ਹੋ ਗਿਆ ਤਾਂ ਮੈਂ ਆਪਣੇ ਦਿਓਰ ਦੇ ਕਮਰੇ ਵਿੱਚ ਗਈ। ਮੇਰੇ ਦਿਓਰ ਨੇ ਮੈਨੂੰ ਧੱਕਾ ਦੇ ਕੇ ਬੈੱਡ 'ਤੇ ਸੁੱਟ ਦਿੱਤਾ। ਉਸ ਤੋਂ ਬਾਅਦ ਜੋ ਮੇਰੇ ਨਾਲ ਹੋਇਆ। ਮੇਰਾ ਵਿਆਹ ਮੇਰੇ ਮਾਂ-ਪਿਓ ਦੀ ਮਰਜ਼ੀ ਨਾਲ ਹੋਇਆ ਸੀ। ਮੇਰੇ ਪਤੀ ਨਾਲ ਮੇਰੇ ਮਾਂ-ਪਿਓ ਦੀ ਦੂਰ ਦੀ ਰਿਸ਼ਤੇਦਾਰੀ ਸੀ। ਇਹ ਦੋ ਭਰਾ ਅਤੇ ਦੋ ਭੈਣਾਂ ਸਨ। ਭੈਣਾਂ ਦਾ ਵਿਆਹ ਇਹਨਾਂ ਦੇ ਪਾਪਾ ਨੇ ਕਰ ਦਿੱਤਾ ਸੀ। ਭੈਣਾਂ ਦੇ ਵਿਆਹ ਤੋਂ ਬਾਅਦ ਇਹਨਾਂ ਦੇ ਪਾਪਾ ਦੀ ਡੈਥ ਹੋ ਗਈ। ਇਹਨਾਂ ਦੀ ਛੋਟੀ ਭੈਣ ਰਾਜੂ ਇਸ ਸ਼ਹਿਰ ਵਿੱਚ ਹੀ ਵਿਆਹੀ ਹੋਈ ਸੀ। ਉਹ ਹੀ ਮੇਰੇ ਲਈ ਰਿਸ਼ਤਾ ਲੈ ਕੇ ਸਾਡੇ ਘਰ ਆਈ। ਉਹ ਬਹੁਤ ਸਿਆਣੀ ਤੇ ਸਮਝਦਾਰ ਕੁੜੀ ਸੀ। ਸਾਰੇ ਵਿਆਹ ਦਾ ਇੰਤਜ਼ਾਮ ਵੀ ਉਸਨੇ ਇਕੱਲੀ ਨੇ ਹੀ ਕੀਤਾ ਸੀ। ਜਦੋਂ ਮੈਂ ਉਸ ਘਰ ਤੋਂ ਵਿਦਾ ਹੋ ਕੇ ਇਸ ਘਰ ਵਿੱਚ ਆਈ ਤਾਂ ਉਸਨੇ ਮੈਨੂੰ ਘਰ ਦੀਆਂ ਚਾਬੀਆਂ ਦੇ ਕੇ ਕਿਹਾ ਕਿ ਅੱਜ ਤੋਂ ਘਰ ਦੀ ਮਾਲਕਣ ਤੂੰ ਐ, ਬਸ ਮੇਰੇ ਭਰਾਵਾਂ ਦਾ ਖਿਆਲ ਰੱਖੀਂ। ਮੈਂ ਉਸ ਨੂੰ ਆਪਣੇ ਵੱਲੋਂ ਪੂਰੀ ਤਸੱਲੀ ਦਿੱਤੀ ਕਿ ਤੁਸੀਂ ਬੇਫਿਕਰ ਰਹੋ, ਤੁਹਾਨੂੰ ਮੈਂ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਮੇਰੀ ਅੱਜ ਸੁਹਾਗ ਰਾਤ ਸੀ। ਮੈਂ ਆਪਣੇ ਪਤੀ ਨੂੰ ਪਹਿਲੀ ਵਾਰ ਦੇਖਿਆ ਸੀ। ਵਿਆਹ ਤੋਂ ਪਹਿਲਾਂ ਤਾਂ ਉਹਨਾਂ ਨੂੰ ਕਦੇ ਦੇਖਿਆ ਵੀ ਨਹੀਂ ਸੀ। ਮੈਂ ਇਹਨਾਂ ਨੂੰ ਪੂਰਾ ਖੁਸ਼ ਕਰਨ ਦਾ ਕੋਸ਼ਿਸ਼ ਕੀਤੀ। ਮੈਂ ਆਪਣੀ ਨਵੀਂ ਜ਼ਿੰਦਗੀ ਦਾ ਬਹੁਤ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਮੈਨੂੰ ਇਹ ਬਦਲਾਵ ਬਹੁਤ ਵਧੀਆ ਲੱਗ ਰਿਹਾ ਸੀ। ਮੈਂ ਸਾਰਾ ਕੰਮ ਕਰਕੇ ਰਾਤ ਦੇ ਟਾਈਮ ਆਪਣੇ ਪਤੀ ਨਾਲ ਬਿਜ਼ੀ ਹੋ ਜਾਂਦੀ। ਇੱਕ ਰਾਤ ਮੈਂ ਆਪਣੇ ਪਤੀ ਨਾਲ ਗੱਲਾਂ ਕਰ ਰਹੀ ਸੀ ਤਾਂ ਮੈਨੂੰ ਖਿੜਕੀ ਵਿੱਚ ਕਿਸੇ ਦੇ ਹੋਣ ਦਾ ਭੁਲੇਖਾ ਪਿਆ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਇਹ ਮੇਰਾ ਵਹਿਮ ਆ, ਪਰ ਫਿਰ ਮੈਨੂੰ ਦੂਸਰੀ ਵਾਰ ਜਦੋਂ ਉਸ ਤਰ੍ਹਾਂ ਲੱਗਿਆ ਤਾਂ ਮੈਂ ਆਪਣੇ ਪਤੀ ਨੂੰ ਕਿਹਾ, ਕੋਈ ਖਿੜਕੀ ਵਿੱਚ ਖੜ੍ਹਾ ਦੇਖ ਰਿਹਾ। ਉਹ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ। ਉਸ ਨੇ ਜਾ ਕੇ ਦੇਖਿਆ ਤਾਂ ਘਰ ਵਿੱਚ ਕੋਈ ਨਹੀਂ ਸੀ। ਮੇਰਾ ਦਿਓਰ ਆਪਣੇ ਕਮਰੇ ਵਿੱਚ ਸੁੱਤਾ ਪਿਆ ਸੀ। ਉਹ ਪਰੇਸ਼ਾਨ ਲੱਗ ਰਹੇ ਸੀ। ਮੈਂ ਉਹਨਾਂ ਨੂੰ ਪਰੇਸ਼ਾਨ ਨਹੀਂ ਦੇਖਣਾ ਚਾਹੁੰਦੀ ਸੀ। ਮੈਂ ਕਿਹਾ, ਮੈਨੂੰ ਸ਼ਾਇਦ ਭੁਲੇਖਾ ਪਿਆ ਹੋਵੇ। ਤਾਂ ਉਹ ਕਹਿਣ ਲੱਗੇ, ਹਾਂ, ਸ਼ਾਇਦ ਤੈਨੂੰ ਭੁਲੇਖਾ ਲੱਗਿਆ ਸੀ। ਉਹ ਮੇਰੇ ਨਾਲੋਂ ਜ਼ਿਆਦਾ ਆਪਣੇ ਆਪ ਨੂੰ ਤਸੱਲੀ ਦੇ ਰਹੇ ਸੀ, ਪਰ ਉਹਨਾਂ ਦੇ ਮੂੰਹ 'ਤੇ ਚਿੰਤਾ ਦੇ ਲਕੀਰਾਂ ਸਾਫ਼ ਦਿਖਾਈ ਦਿੰਦੀਆਂ ਸੀ। ਹੁਣ ਹਰ ਰੋਜ਼ ਰਾਤ ਨੂੰ ਜਦੋਂ ਮੈਂ ਆਪਣੇ ਪਤੀ ਕੋਲ ਬੈਠਦੀ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਜਾਂਦੇ, ਤਾਂ ਮੈਨੂੰ ਰੋਜ਼ ਰਾਤ ਨੂੰ ਖਿੜਕੀ ਵਿੱਚ ਕਿਸੇ ਦਾ ਭੁਲੇਖਾ ਪੈਂਦਾ, ਪਰ ਮੈਂ ਆਪਣੇ ਪਤੀ ਨੂੰ ਨਾ ਦੱਸਦੀ, ਕਿਉਂਕਿ ਮੇਰਾ ਪਤੀ ਪਰੇਸ਼ਾਨ ਹੁੰਦਾ ਸੀ ਤੇ ਮੈਂ ਉਸ ਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੀ ਸੀ। ਇੱਕ ਦਿਨ ਉਹਨਾਂ ਨੇ ਮੈਨੂੰ ਬਹੁਤ ਹੀ ਅਜੀਬ ਗੱਲ ਕਹੀ, ਜਿਸ ਦਿਨ ਮੈਂ ਬਹੁਤ ਹੈਰਾਨ ਰਹਿ ਗਈ। ਵੈਸੇ ਤਾਂ ਉਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਮੇਰੇ ਭਰਾ ਤੋਂ ਦੂਰ ਰਹਿ, ਪਰ ਅੱਜ ਉਹਨਾਂ ਨੇ ਮੈਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਜਦੋਂ ਵੀ ਫ੍ਰੀ ਹੁੰਦੀ ਆ, ਐਵੇਂ ਮੇਰੇ ਭਰਾ ਕੋਲ ਨਾ ਬੈਠਿਆ ਕਰ। ਮੈਨੂੰ ਗੈਰ ਮਰਦ ਨਾਲ ਗੱਲਾਂ ਕਰਨ ਵਾਲੀਆਂ ਔਰਤਾਂ ਬਿਲਕੁਲ ਵਧੀਆ ਨਹੀਂ ਲੱਗਦੀਆਂ। ਮੈਂ ਉਸ ਨੂੰ ਕਿਹਾ ਕਿ ਮੈਨੂੰ ਵੀ ਗੱਲਾਂ ਕਰਨ ਦਾ ਕੋਈ ਸ਼ੌਂਕ ਨਹੀਂ, ਪਰ ਉਸ ਦੇ ਕੰਮ ਤਾਂ ਮੈਨੂੰ ਕਰਨੇ ਪਏ ਆ। ਰੋਟੀ ਟਾਈਮ 'ਤੇ ਦੇਣੀ ਆ ਤੇ ਕੱਪੜੇ ਦੇਣੇ, ਕਿਉਂਕਿ ਉਹ ਤਾਂ ਚੱਲ ਫਿਰ ਵੀ ਨਹੀਂ ਸਕਦਾ ਸੀ। ਉਸ ਦੀ ਦੇਖਭਾਲ ਲਈ ਇੱਕ ਆਦਮੀ ਰੱਖਿਆ ਗਿਆ ਸੀ। ਉਹ ਦਿਨ ਦੇ ਟਾਈਮ ਤਾਂ ਡਿਊਟੀ ਕਰਦਾ ਸੀ, ਪਰ ਰਾਤ ਦੇ ਟਾਈਮ ਉਹ ਆਪਣੇ ਘਰ ਚਲਾ ਜਾਂਦਾ ਸੀ। ਮੈਂ ਦੇਖਿਆ ਸੀ ਕਿ ਮੇਰੇ ਪਤੀ ਦਾ ਸੁਭਾਅ ਮੇਰੇ ਦਿਓਰ ਲਈ ਠੀਕ ਨਹੀਂ। ਜਦੋਂ ਵੀ ਮੇਰਾ ਦਿਓਰ ਕੁਝ ਵੀ ਕਹਿੰਦਾ ਸੀ ਤਾਂ ਮੇਰਾ ਪਤੀ ਉਸ ਨੂੰ ਭੱਜ ਕੇ ਪੈ ਜਾਂਦਾ ਸੀ। ਇਸ ਦੇ ਨਾਲ ਉਸ ਦਾ ਚਿਹਰਾ ਉਦਾਸ ਹੋ ਜਾਂਦਾ ਸੀ। ਮੈਨੂੰ ਇਸ ਤਰ੍ਹਾਂ ਸੀ ਕਿ ਮੇਰੇ ਪਤੀ ਤੇ ਉਸ ਬਾਰੇ ਜੋ ਵੀ ਗਲਤਫਹਿਮੀ ਆ ਦੂਰ ਹੋ ਜੇ। ਜਦੋਂ ਦੀ ਮੈਂ ਘਰ ਆਈ ਸੀ, ਉਸ ਟਾਈਮ ਤੋਂ ਮੇਰਾ ਦਿਓਰ ਨੇ ਕਦੇ ਵੀ ਮੇਰੇ ਨਾਲ ਗਲਤ ਗੱਲ ਨਹੀਂ ਕੀਤੀ ਸੀ ਤੇ ਨਾ ਹੀ ਕੁਝ ਇਹੋ ਜਿਹਾ ਬੋਲਿਆ ਸੀ ਜਿਸ ਨਾਲ ਮੈਨੂੰ ਤਕਲੀਫ ਹੋਵੇ। ਮੈਂ ਵੀ ਚਾਹੁੰਦੀ ਸੀ ਕਿ ਮੇਰਾ ਪਤੀ ਮੇਰੇ ਦਿਓਰ ਨਾਲ ਸੁਲ੍ਹਾ ਸਫਾਈ ਹੋ ਜਾਵੇ। ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ ਸੀ ਜੋ ਆਪਣੇ ਪਤੀ ਨੂੰ ਉਹਨਾਂ ਦੇ ਖਾਨਦਾਨ ਤੋਂ ਦੂਰ ਕਰਦੀਆਂ। ਮੇਰੇ ਪਤੀ ਦੇ ਰਿਸ਼ਤੇਦਾਰ ਵੀ ਥੋੜ੍ਹੇ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਉਹਨਾਂ ਨਾਲੋਂ ਦੂਰ ਹੋਵੇ। ਮੇਰਾ ਪਤੀ ਤਾਂ ਮੇਰੀ ਗੱਲ ਸੁਣਨਾ ਨਹੀਂ ਚਾਹੁੰਦਾ ਸੀ। ਜਦੋਂ ਵੀ ਮੈਂ ਕੁਝ ਬੋਲਣ ਲੱਗਦੀ ਤਾਂ ਉਹ ਕਹਿੰਦਾ, ਤੂੰ ਸਾਡੇ ਮਾਮਲਿਆਂ ਤੋਂ ਦੂਰ ਰਿਹਾ ਕਰ। ਇੱਕ ਦਿਨ ਜੋ ਆਦਮੀ ਰੱਖਿਆ ਸੀ ਉਹ ਛੁੱਟੀ 'ਤੇ ਸੀ। ਮੈਂ ਆਪਣੇ ਦਿਓਰ ਨੂੰ ਰੋਟੀ ਦੇਣ ਗਈ। ਜਦੋਂ ਮੈਂ ਵਾਪਸ ਮੁੜਨ ਲੱਗੀ ਤਾਂ ਉਸਨੇ ਬੜੇ ਪਿਆਰ ਨਾਲ ਕਿਹਾ, ਭਾਬੀ, ਕਦੇ ਮੇਰੇ ਨਾਲ ਵੀ ਗੱਲ ਕਰ ਲਿਆ ਕਰੋ, ਕਦੇ ਸੁੱਖ ਸਾਂਦ ਹੀ ਪੁੱਛ ਲਿਆ ਕਰੋ ਕਿ ਵੀਰੇ ਨੇ ਤੁਹਾਨੂੰ ਮੇਰੇ ਨਾਲ ਗੱਲ ਕਰਨ ਤੋਂ ਮਨ੍ਹਾ ਕੀਤਾ। ਤਾਂ ਮੈਂ ਹੱਸ ਕੇ ਟਾਲ ਦਿੱਤੀ ਤੇ ਉਸ ਨਾਲ ਗੱਲਾਂ ਕਰਨ ਲੱਗ ਪਈ। ਹਰ ਰੋਜ਼ ਮੈਂ ਉਸ ਨਾਲ ਬਹੁਤ ਟਾਈਮ ਗੱਲਾਂ ਕਰਦੀ। ਮੈਂ ਇਹ ਗੱਲ ਭੁੱਲ ਗਈ ਕਿ ਮੇਰੇ ਪਤੀ ਨੇ ਮੈਨੂੰ ਕਿਸ ਗੱਲ ਲਈ ਮਨ੍ਹਾ ਕੀਤਾ। ਜਦੋਂ ਮੈਂ ਆਪਣੇ ਗੱਲਾਂ ਕਰਦੀ ਤਾਂ ਮੈਨੂੰ ਸਮਝ ਆ ਗਿਆ ਕਿ ਮੇਰਾ ਦਿਓਰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਸੀ। ਉਹ ਗੱਲਾਂ ਵੀ ਬਹੁਤ ਵਧੀਆ ਕਰਦਾ ਸੀ, ਪਰ ਇਸ ਦੇ ਉਲਟ ਮੇਰਾ ਪਤੀ ਹਰ ਵਕਤ ਚੁੱਪ ਰਹਿੰਦਾ ਸੀ। ਮੈਂ ਹੀ ਉਸ ਨਾਲ ਗੱਲਾਂ ਕਰਦੀ ਰਹਿੰਦੀ ਸੀ। ਉਸ ਦੀ ਗੱਲ ਤਾਂ ਹਾਂ ਜਾਂ ਨਾ ਵਿੱਚ ਖਤਮ ਹੋ ਜਾਂਦੀ ਸੀ। ਹੁਣ ਮੇਰੇ ਦਿਓਰ ਦੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਅਜੀਬ ਹੋ ਗਈਆਂ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਉਹ ਮੈਨੂੰ ਮੇਰੇ ਪਤੀ ਤੋਂ ਦੂਰ ਕਰਨਾ ਚਾਹੁੰਦਾ। ਇੱਕ ਦਿਨ ਮੇਰੇ ਦਿਓਰ ਨੇ ਮੈਨੂੰ ਕਿਹਾ, ਭਾਬੀ, ਤੈਨੂੰ ਪਤਾ ਕਿ ਮੇਰਾ ਵੀਰਾ ਚੁੱਪ ਕਿਉਂ ਰਹਿੰਦਾ? ਮੈਂ ਕਿਹਾ, ਨਹੀਂ। ਤਾਂ ਉਹ ਕਹਿਣ ਲੱਗਿਆ ਕਿ ਮੇਰਾ ਭਰਾ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਸੀ, ਪਰ ਪਾਪਾ ਇਸ ਰਿਸ਼ਤੇ ਲਈ ਨਹੀਂ ਮੰਨਦੇ ਸੀ। ਮੇਰੇ ਭਰਾ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਾਪਾ ਨੇ ਮਸਾਂ ਟਾਈਮ 'ਤੇ ਹਸਪਤਾਲ ਲਿਜਾ ਕੇ ਉਹਨਾਂ ਦੀ ਜਾਨ ਬਚਾਈ।
ਉਸ ਕੁੜੀ ਨਾਲ ਇਹਨਾਂ ਨੇ ਮੰਗਣੀ ਕਰਵਾ ਲਈ। ਇਹਨਾਂ ਦੀ ਮੰਗਣੀ ਤੋਂ ਬਾਅਦ ਉਸ ਨੇ ਇੱਕ ਅਮੀਰ ਮੁੰਡੇ ਨਾਲ ਵਿਆਹ ਕਰਾ ਲਿਆ, ਜਿਸ ਕਾਰਨ ਮੇਰੇ ਭਰਾ ਦਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ। ਉਹ ਅੱਜ ਤੱਕ ਵੀ ਉਸ ਕੁੜੀ ਨੂੰ ਭੁੱਲ ਨਹੀਂ ਸਕਿਆ, ਤਾਂ ਹੀ ਉਹ ਤੁਹਾਨੂੰ ਪਿਆਰ ਨਹੀਂ ਕਰਦਾ ਤੇ ਨਾ ਹੀ ਉਹ ਬਣਦੀ ਇੱਜ਼ਤ ਦਿੰਦਾ। ਤੇ ਮੇਰੇ ਰੌਂਗਟੇ ਖੜ੍ਹੇ ਹੋ ਗਏ ਕਿ ਮੇਰੇ ਪਤੀ ਨੇ ਮੈਨੂੰ ਕਦੇ ਇਹ ਗੱਲ ਦੱਸੀ ਨਹੀਂ। ਮੈਂ ਵੀ ਚੁੱਪਚਾਪ ਰਹਿਣ ਲੱਗ ਪਈ ਤੇ ਜ਼ਿਆਦਾ ਗੱਲ ਨਹੀਂ ਕਰਦੀ ਸੀ। ਪਹਿਲਾਂ ਤਾਂ 2 ਦਿਨ ਉਹਨਾਂ ਨੇ ਇਸ ਤਰ੍ਹਾਂ ਹੀ ਬੀਤ ਗਈ। ਇੱਕ ਦਿਨ ਮੈਨੂੰ ਕਹਿੰਦੇ, ਤੈਨੂੰ ਕੀ ਗੱਲ ਹੋ ਗਈ? ਮੇਰੇ ਦਿਲ ਵਿੱਚ ਤਾਂ ਗੁੱਸਾ ਉੱਠਿਆ ਹੋਇਆ ਸੀ ਤੇ ਮੈਂ ਸਾਰਾ ਭੜਾਸ ਕੱਢ ਦਿੱਤਾ। ਤੁਸੀਂ ਕਿਸੇ ਹੋਰ ਕੁੜੀ ਨੂੰ ਪਿਆਰ ਕਰਦੇ ਹੋ ਤੇ ਹਾਲੇ ਤੱਕ ਉਸ ਨੂੰ ਭੁੱਲ ਨਹੀਂ ਸਕੇ। ਉਹ ਕਹਿੰਦੇ, ਤੈਨੂੰ ਇਹ ਗੱਲ ਕਿਸ ਨੇ ਦੱਸੀ? ਮੈਂ ਤੈਨੂੰ ਉਸ ਤੋਂ ਦੂਰ ਰਹਿਣ ਦੀ ਗੱਲ ਕਹੀ ਸੀ ਆ ਤੇ ਤੂੰ ਹਲੇ ਵੀ ਗੱਲ ਕਰ ਰਹੀ ਆ, ਤੂੰ ਉਸ ਨਾਲ ਗੱਲਾਂ ਕਰਦੀ ਆ। ਹਾਂ, ਮੈਂ ਉਸ ਕੁੜੀ ਨੂੰ ਪਿਆਰ ਕਰਦਾ ਸੀ, ਪਰ ਜਦੋਂ ਤੋਂ ਉਸ ਨੇ ਹੋਰ ਮੁੰਡੇ ਨੂੰ ਪਸੰਦ ਕਰ ਲਿਆ ਤਾਂ ਮੈਂ ਉਸ ਨੂੰ ਬਿਲਕੁਲ ਭੁੱਲ ਗਿਆ। ਮੈਂ ਤੇਰੇ ਤੋਂ ਬਗੈਰ ਕਿਸੇ ਨੂੰ ਪਿਆਰ ਨਹੀਂ ਕਰਦਾ। ਅੱਜ ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੇ ਅੱਜ ਤੋਂ ਬਾਅਦ ਮੈਂ ਤੈਨੂੰ ਦੇਖ ਲਿਆ ਉਸ ਨਾਲ ਗੱਲਾਂ ਕਰਦੀ ਤਾਂ ਮੈਂ ਤੈਨੂੰ ਹਮੇਸ਼ਾ ਲਈ ਛੱਡ ਦੇਵਾਂਗਾ। ਮੈਂ ਆਪਣੇ ਪਤੀ ਦਾ ਇਹ ਰਵੱਈਆ ਦੇਖ ਕੇ ਬਹੁਤ ਪਰੇਸ਼ਾਨ ਹੋ ਗਈ। ਉਹ ਆਪਣੇ ਭਰਾ ਨੂੰ ਇਸ ਹੱਦ ਤੱਕ ਨਫ਼ਰਤ ਕਰਦਾ ਸੀ। ਮੈਂ ਆਪਣੇ ਦਿਓਰ ਤੋਂ ਦੂਰ ਦੂਰ ਰਹਿਣ ਲੱਗ ਪਈ। ਫਿਰ ਇੱਕ ਦਿਨ ਉਸ ਕੋਲ ਗਈ ਤੇ ਫਿਰ ਉਸ ਨਾਲ ਗੱਲਾਂ ਕਰਨ ਲੱਗ ਪਈ। ਹੁਣ ਮੈਂ ਉਸ ਨਾਲ ਗੱਲਾਂ ਕਰਦੀ, ਪਰ ਮੈਂ ਇਸ ਤਰ੍ਹਾਂ ਹੁੰਦਾ ਕਿ ਕੋਈ ਗੱਲ ਦਾ ਪਤਾ ਨਾ ਲੱਗ ਜਾਵੇ ਤੇ ਕੋਈ ਗੱਲ ਪਤੀ ਦੇ ਸਾਹਮਣੇ ਨਾ ਹੋਵੇ ਕਿ ਮੈਂ ਉਸ ਨਾਲ ਗੱਲਾਂ ਕਰਦੀ ਹਾਂ। ਉਹ ਮੈਨੂੰ ਕਹਿਣ ਲੱਗਿਆ, ਭਾਬੀ ਤੈਨੂੰ ਪਤਾ ਮੇਰਾ ਭਰਾ ਮੇਰੇ ਨਾਲ ਗੱਲ ਕਰਨ ਤੋਂ ਤੈਨੂੰ ਕਿਉਂ ਰੋਕਦਾ? ਮੇਰੇ ਮਨ ਵਿੱਚ ਵੀ ਇਹ ਬਹੁਤ ਦਿਨਾਂ ਤੋਂ ਸਵਾਲ ਸੀ, ਪਰ ਇਹ ਮੈਂ ਪੁੱਛ ਨਹੀਂ ਸਕਦੀ ਸੀ। ਤਾਂ ਉਹ ਕਹਿਣ ਲੱਗਿਆ ਕਿ ਇਸ ਦੀ ਪੜਤਾਲ ਤੂੰ ਆਪ ਖੁਦ ਕਰ, ਉਹਨਾਂ ਦਾ ਇੱਕ ਰਾਜ਼ ਹੈ, ਮੈਂ ਤੈਨੂੰ ਸਹੀ ਟਾਈਮ 'ਤੇ ਆਉਣ 'ਤੇ ਦੱਸ ਦੇਵਾਂਗਾ। ਮੈਂ ਰਾਜ਼ ਪਤਾ ਕਰਨਾ ਚਾਹੁੰਦੀ ਸੀ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਕਿ ਮੈਂ ਇੰਨਾ ਸਬਰ ਕਰ ਸਕਾਂ। ਮੈਂ ਆਪਣੇ ਪਤੀ ਨੂੰ ਹਰ ਵਕਤ ਸ਼ੱਕ ਦੀ ਨਜ਼ਰ ਨਾਲ ਦੇਖਣ ਲੱਗ ਪਈ। ਜਦੋਂ ਉਹ ਫੋਨ ਕਰਦੇ ਤੇ ਆਪਣੇ ਦੋਸਤਾਂ ਨੂੰ ਮੈਸੇਜ ਕਰਦੇ ਜਾਂ ਕਿਸੇ ਦਾ ਫੋਨ ਆ ਜਾਂਦਾ ਤਾਂ ਉਹ ਬਾਹਰ ਚਲੇ ਜਾਂਦੇ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਉਹ ਮੇਰੇ ਤੋਂ ਕੁਝ ਛੁਪਾ ਰਹੇ ਆ, ਉਹ ਕਿਸੇ ਕੁੜੀ ਨਾਲ ਗੱਲਾਂ ਕਰ ਰਹੇ। ਇੱਕ ਰਾਤ ਨੂੰ ਮੇਰੇ ਪਤੀ ਕਿਸੇ ਨਾਲ ਗੱਲਾਂ ਕਰਕੇ ਵਾਪਸ ਕਮਰੇ ਵਿੱਚ ਆਇਆ। ਮੈਂ ਕਿਹਾ, ਕਿਸ ਦਾ ਫੋਨ ਸੀ? ਤਾਂ ਉਸਨੇ ਕਿਹਾ, ਮੇਰੇ ਦੋਸਤ ਦਾ ਫੋਨ ਸੀ। ਉਹਨਾਂ ਦੇ ਚਿਹਰੇ ਦੀ ਸਮਾਈਲ ਸੀ ਤੇ ਮੇਰੇ ਬਹੁਤ ਗੁੱਸੇ ਨਾਲ ਬੋਲੀ, ਕਿਸ ਦਾ ਫੋਨ ਸੀ? ਤਾਂ ਉਹ ਕਹਿਣ ਲੱਗੇ, ਰਮਨ ਦਾ ਫੋਨ ਸੀ। ਉਹ ਉਹਨਾਂ ਦੇ ਬਚਪਨ ਦਾ ਦੋਸਤ ਸੀ। ਅਕਸਰ ਉਹ ਰਾਤ ਨੂੰ ਹੀ ਫੋਨ ਕਰਦਾ ਸੀ ਕਿਉਂਕਿ ਉਹ ਫੋਰਨ ਵਿੱਚ ਰਹਿੰਦਾ ਸੀ।
ਤੇ ਹੁਣ ਲਗਾਤਾਰ ਹੀ ਉਹਨਾਂ ਦੇ ਦੋਸਤਾਂ ਦੇ ਫੋਨ ਆਉਂਦੇ, ਜੋ ਰਾਤ ਨੂੰ ਹੀ ਆਉਂਦੇ। ਉਹ ਫੋਨ ਲੈ ਕੇ ਬਾਹਰ ਚਲਾ ਜਾਂਦਾ ਤੇ ਮੈਨੂੰ ਬਹੁਤ ਗੁੱਸਾ ਆਉਂਦਾ। ਜਦੋਂ ਅੱਜ ਰਾਤ ਨੂੰ ਬਾਹਰ ਗਏ ਤਾਂ ਮੈਂ ਵੀ ਉਹਨਾਂ ਦੇ ਪਿੱਛੇ ਚਲੀ ਗਈ। ਉਹ ਆਪਣੇ ਦੋਸਤਾਂ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਮੈਨੂੰ ਵੀ ਗੁੱਸਾ ਆ ਗਿਆ। ਮੈਂ ਜ਼ੋਰ ਦੀ ਚੀਕੀ। ਉਹ ਗੁੱਸੇ ਨਾਲ ਮੇਰੀ ਬਾਂਹ ਫੜ ਕੇ ਮੈਨੂੰ ਕਮਰੇ ਦੇ ਵਿੱਚ ਲੈ ਆਏ। ਕਿਹਾ ਕਿ ਤੇਰਾ ਦਿਮਾਗ ਖਰਾਬ ਹੋ ਗਿਆ। ਮੈਂ ਕਿਹਾ, ਮੇਰਾ ਹੋਣਾ ਹੀ ਆ ਦਿਮਾਗ ਖਰਾਬ। ਲੋਕਾਂ ਨਾਲ ਤਾਂ ਹੱਸ-ਹੱਸ ਗੱਲਾਂ ਕਰਦੇ ਹੋ ਤੇ ਮੇਰੇ ਲਈ ਤੁਹਾਡੇ ਕੋਲ ਟਾਈਮ ਨਹੀਂ। ਉਹ ਕਹਿਣ ਲੱਗੇ, ਤੂੰ ਮੇਰੇ ਭਰਾ ਨਾਲ ਫਿਰ ਗੱਲਾਂ ਕਰਨ ਲੱਗ ਪਈ। ਮੈਂ ਚੁੱਪ ਕਰ ਗਈ। ਮੈਂ ਕਿਹਾ, ਮੈਂ ਉਸ ਨਾਲ ਕੰਮ ਮਤਲਬ ਦੀ ਗੱਲ ਕਰਦੀ ਹਾਂ। ਤੇ ਫਿਰ ਉਹ ਚੁੱਪ ਕਰਕੇ ਸੌਂ ਗਏ। ਮੈਂ ਵੀ ਸੌਣ ਲੱਗ ਪਈ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਉਹ ਸੱਚ ਜਾਣਨਾ ਚਾਹੁੰਦੀ ਸੀ ਜੋ ਉਸਦੇ ਭਰਾ ਨੂੰ ਪਤਾ ਸੀ। ਸਵੇਰੇ ਮੈਂ ਗਈ ਤਾਂ ਮੈਂ ਆਪਣੇ ਦਿਓਰ ਨੂੰ ਕਿਹਾ ਕਿ ਮੈਨੂੰ ਉਹ ਰਾਜ਼ ਦੱਸ ਦੇ। ਤਾਂ ਉਹ ਮੇਰੇ ਵੱਲ ਦੇਖ ਕੇ ਮੁਸਕਰਾਇਆ, ਇੰਨੀ ਤੈਨੂੰ ਕੀ ਕਾਹਲੀ ਆ? ਮੈਂ ਕਿਹਾ, ਮੈਂ ਹੋਰ ਸਬਰ ਨਹੀਂ ਕਰ ਸਕਦੀ। ਉਸਨੇ ਕਿਹਾ, ਇਹ ਦਵਾਈ ਲੈ ਤੇ ਇਹ ਮੇਰੇ ਭਰਾ ਦੇ ਦੁੱਧ ਵਿੱਚ ਮਿਲਾ ਦੇਵੀਂ। ਜਦੋਂ ਉਹ ਰਾਤ ਨੂੰ ਸੌਂ ਗਿਆ ਤਾਂ ਮੇਰੇ ਕੋਲ ਕਮਰੇ ਵਿੱਚ ਆ ਤੇ ਮੈਂ ਤੈਨੂੰ ਸਾਰਾ ਸੱਚ ਦੱਸ ਦੇਵਾਂਗਾ। ਮੈਂ ਪਹਿਲਾਂ ਦਵਾਈ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨ ਹੋਈ। ਫਿਰ ਮੈਂ ਸੋਚਿਆ ਕਿ ਉਸਦਾ ਸਕਾ ਭਰਾ ਹੈ, ਕੁਝ ਨਾ ਕੁਝ ਤਾਂ ਉਸਨੂੰ ਪਤਾ ਹੀ ਹੋਵੇਗਾ। ਰਾਤ ਨੂੰ ਮੈਂ ਉਸੇ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਮੈਨੂੰ ਮੇਰੇ ਦਿਓਰ ਨੇ ਕਿਹਾ ਸੀ। ਮੈਂ ਦੁੱਧ ਵਿੱਚ ਦਵਾਈ ਮਿਲਾ ਕੇ ਆਪਣੇ ਪਤੀ ਨੂੰ ਦੇ ਆਈ ਤੇ ਆ ਕੇ ਰਸੋਈ ਵਿੱਚ ਬਰਤਨ ਸਾਫ਼ ਕਰਨ ਲੱਗ ਪਈ। ਜਦੋਂ ਮੈਂ ਵਾਪਸ ਗਈ ਤਾਂ ਦੁੱਧ ਦਾ ਗਲਾਸ ਖਾਲੀ ਸੀ ਤੇ ਮੇਰਾ ਪਤੀ ਘੋੜੇ ਵੇਚ ਕੇ ਸੌਂ ਗਿਆ। ਮੈਂ ਜਲਦੀ ਨਾਲ ਉਸ ਤੋਂ ਰਾਜ਼ ਪੁੱਛਣ ਲਈ ਉਸ ਦੇ ਕਮਰੇ ਵਿੱਚ ਗਈ। ਉਹ ਅਜੀਬ ਤਰ੍ਹਾਂ ਨਾਲ ਮੇਰੇ ਵੱਲ ਦੇਖ ਕੇ ਮੁਸਕਰਾ ਰਿਹਾ ਸੀ। ਮੇਰੀ ਬਰਦਾਸ਼ਤ ਦੀ ਹੱਦ ਖਤਮ ਹੋ ਗਈ, ਕਿਉਂਕਿ ਮੈਨੂੰ ਉੱਥੇ ਬੈਠੀ ਬੈਠੀ ਨੂੰ ਅੱਧੇ ਘੰਟਾ ਹੋ ਗਿਆ ਸੀ। ਮੈਂ ਵਾਪਸ ਆਉਣ ਲੱਗੀ ਤਾਂ ਉਸਨੇ ਮੈਨੂੰ ਕਿਹਾ ਕਿ ਇੰਨੀ ਕੀ ਕਾਹਲੀ ਆ ਭਾਬੀ, ਮੇਰੇ ਕੋਲ ਹੋਰ ਟਾਈਮ ਬੈਠ ਜਾਓ, ਹਜੇ ਤਾਂ ਸਾਰੀ ਰਾਤ ਪਈ ਆ, ਆਪਣੇ ਵਿੱਚ ਕੋਈ ਨਹੀਂ ਆ ਸਕਦਾ। ਮੈਨੂੰ ਉਸਦੇ ਗਲਤ ਇਰਾਦਿਆਂ ਦਾ ਸ਼ੱਕ ਹੋਇਆ, ਪਰ ਮੈਂ ਸੋਚਿਆ ਇਹ ਤਾਂ ਚੱਲ ਫਿਰ ਨਹੀਂ ਸਕਦਾ, ਇਹ ਤਾਂ ਕਿਸੇ ਦਾ ਮੁਹਤਾਜ ਆ, ਇਹ ਮੇਰਾ ਕੀ ਵਿਗਾੜ ਲਵੇਗਾ। ਮੈਨੂੰ ਉਸਨੇ ਕਿਹਾ ਕਿ ਮੈਨੂੰ ਛੇਤੀ ਛੇਤੀ ਰਾਜ਼ ਦੱਸ, ਤਾਂ ਉਹ ਉੱਚੀ ਉੱਚੀ ਹੱਸਣ ਲੱਗ ਪਿਆ। ਕਹਿੰਦਾ, ਰਾਜ਼? ਮੈਂ ਕਿਹਾ, ਹਾਂ। ਮੈਨੂੰ ਉਸਨੇ ਆਪਣੇ ਬੈੱਡ ਉੱਤੇ ਧੱਕਾ ਮਾਰ ਦਿੱਤਾ। ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਕਿ ਉਹ ਆਪਣੀਆਂ ਲਾਠੀਆਂ ਤੋਂ ਬਿਨਾਂ ਆਪਣੇ ਪੈਰਾਂ 'ਤੇ ਖੜ੍ਹਾ ਸੀ। ਮੈਂ ਆਪਣਾ ਸਿਰ ਫੜ ਕੇ ਬੈਠ ਗਈ। ਮੈਨੂੰ ਅਹਿਸਾਸ ਹੋਇਆ ਕਿ ਮੇਰਾ ਪਤੀ ਸਹੀ ਕਹਿੰਦਾ ਸੀ, ਇਸ ਤੋਂ ਦੂਰ ਰਹੀਂ। ਅੱਜ ਮੈਂ ਆਪਣੇ ਹੱਥੀਂ ਆਪਣੇ ਪਤੀ ਨੂੰ ਦਵਾਈ ਦੇ ਕੇ ਆਪਣੀ ਬਰਬਾਦੀ ਦਾ ਜਿੰਦਾ ਖੋਲ੍ਹ ਲਿਆ ਸੀ। ਉਹ ਮੇਰੇ ਵੱਲ ਵਧ ਰਿਹਾ ਸੀ। ਮੈਂ ਉਸ ਨੂੰ ਕਿਹਾ, ਇੰਨੀ ਸ਼ਰਮ ਨਹੀਂ ਆਉਂਦੀ, ਲਾਚਾਰ ਬਣ ਕੇ ਲੋਕਾਂ ਦੀ ਹਮਦਰਦੀ ਲੈਨਾ? ਤਾਂ ਉਹ ਕਹਿਣ ਲੱਗਿਆ, ਪਹਿਲਾਂ ਤਾਂ ਮੇਰੀ ਗੱਲ ਸੁਣ। ਪਹਿਲਾਂ ਮੈਂ ਅਮਨ ਨੂੰ ਪਸੰਦ ਕਰਦਾ ਸੀ, ਤੇ ਮੇਰੇ ਭਰਾ ਦੀ ਉਹਦੇ ਤੇ ਅੱਖ ਰੱਖ ਕੇ ਉਸ ਨਾਲ ਮੰਗਣੀ ਕਰਵਾ ਲਈ। ਤੇ ਵੇਖੋ ਮੈਂ ਕਿਸ ਤਰ੍ਹਾਂ ਉਸ ਨੂੰ ਉਸ ਤੋਂ ਦੂਰ ਕਰ ਦਿੱਤਾ। ਤੇ ਹੁਣ ਤੁਸੀਂ ਜਦੋਂ ਦੇ ਆਏ ਹੋ, ਮੈਂ ਚਾਹੁੰਦਾ ਹਾਂ ਤੁਸੀਂ ਵੀ ਉਸ ਤੋਂ ਦੂਰ ਹੋ ਜਾਓ, ਪਰ ਤੁਸੀਂ ਇਸ ਤਰ੍ਹਾਂ ਨਹੀਂ ਕੀਤਾ, ਤੁਸੀਂ ਉਸ ਦੇ ਨੇੜੇ ਰਹਿੰਦੇ ਹੋ। ਮੇਰੀ ਬਰਦਾਸ਼ਤ ਦੀ ਹੱਦ ਖਤਮ ਹੋ ਗਈ। ਮੈਂ ਤੁਹਾਨੂੰ ਉਸ ਦੇ ਨਾਲ ਨਹੀਂ ਦੇਖ ਸਕਦਾ। ਮੈਂ ਚਾਹੁੰਦਾ ਜਿਸ ਤਰ੍ਹਾਂ ਮੈਂ ਦੁਖੀ ਹਾਂ, ਉਸੇ ਤਰ੍ਹਾਂ ਮੇਰਾ ਭਰਾ ਵੀ ਦੁਖੀ ਹੋਵੇ। ਮੈਂ ਹੈਰਾਨ ਰਹਿ ਗਈ ਕਿ ਕਿੰਨਾ ਮਕਾਰ ਬੰਦਾ, ਕਿੰਨੀ ਨਫ਼ਰਤ ਭਰੀ ਹੈ ਇਸ ਬੰਦੇ ਵਿੱਚ। ਉਹ ਮੇਰੇ ਨੇੜੇ ਆ ਰਿਹਾ ਸੀ ਤੇ ਮੈਂ ਉਸ ਨੂੰ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤੇਰੇ ਭਰਾ ਦੀ ਪਤਨੀ ਆ ਤੇ ਉਸ ਦੀ ਇੱਜ਼ਤ ਹਾਂ। ਉਹ ਕਹਿੰਦਾ, ਮੇਰੇ ਕੋਲ ਉਸ ਦਾ ਨਾਂ ਨਾ ਲੈ, ਮੈਨੂੰ ਉਸ ਤੋਂ ਸਖਤ ਨਫ਼ਰਤ ਹੈ। ਮੇਰੇ ਵੱਲ ਵੇਖ ਕੇ ਹੱਸਣ ਲੱਗ ਪਿਆ। ਕਹਿੰਦਾ, ਜੇ ਤੂੰ ਮੇਰੀਆਂ ਗੱਲਾਂ ਬਾਹਰ ਜਾ ਕੇ ਦੱਸੇਂਗੀ, ਕੌਣ ਯਕੀਨ ਕਰੂਗਾ ਤੇਰੇ ਤੇ? ਤਾਂ ਪਿੱਛੋਂ ਆਵਾਜ਼ ਆਈ ਕਿ ਮੈਂ ਇਸ ਤੇ ਯਕੀਨ ਕਰਾਂਗਾ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰਾ ਪਤੀ ਸੀ। ਮੈਂ ਰੱਬ ਦਾ ਸ਼ੁਕਰ ਕੀਤਾ ਤੇ ਉਸ ਦੇ ਪਿੱਛੇ ਜਾ ਕੇ ਖੜ੍ਹ ਗਈ। ਉਸਨੇ ਕਿਹਾ, ਮੈਨੂੰ ਤੇਰੇ ਇਰਾਦਿਆਂ ਦਾ ਪਹਿਲਾਂ ਹੀ ਪਤਾ ਸੀ ਕਿ ਤੂੰ ਇਸ ਤਰ੍ਹਾਂ ਦਾ। ਮੈਨੂੰ ਇਹ ਨਹੀਂ ਪਤਾ ਸੀ ਕਿ ਤੂੰ ਮੈਨੂੰ ਅਮਨ ਨੂੰ ਦੂਰ ਕੀਤਾ। ਜੇ ਮੈਨੂੰ ਪਤਾ ਹੁੰਦਾ ਤੂੰ ਪਸੰਦ ਉਸ ਨੂੰ ਕਰਦਾ ਤਾਂ ਮੈਂ ਉਸ ਨਾਲ ਮੰਗਣੀ ਨਾ ਕਰਾਉਂਦਾ। ਉਹ ਖੁਦ ਮੈਨੂੰ ਪਿਆਰ ਕਰਦੀ ਸੀ। ਤੇਰੀ ਮੇਰੀ ਪਤਨੀ ਤੇ ਗਲਤ ਨਜ਼ਰ ਆ, ਤਾਂ ਮੈਂ ਇਸ ਨੂੰ ਤੇਰੇ ਕੋਲ ਆਉਣ ਤੋਂ ਤਾਂ ਹੀ ਰੋਕਦਾ ਸੀ। ਇਹ ਜੋ ਨਾਟਕ ਕਰਦਾ ਸੀ ਤੂੰ ਲਾਚਾਰ ਬਣਨ ਦਾ, ਇਸ ਦਾ ਵੀ ਮੈਨੂੰ ਪਤਾ ਸੀ। ਤਾਂ ਹੀ ਤੇਰੇ ਕੋਲ ਜਿਹੜਾ ਆਦਮੀ ਲੱਗਿਆ ਸੀ ਉਹ ਆਪਣੀ ਜਾਣ ਪਹਿਚਾਣ ਵਾਲਾ ਸੀ, ਤਾਂ ਕਿ ਤੇਰੀ ਹਰ ਪਲ ਦੀ ਖਬਰ ਮੈਨੂੰ ਮਿਲਦੀ ਰਹੇ। ਅੱਜ ਜਦੋਂ ਤੂੰ ਇਸ ਨਾਲ ਨੀਂਦ ਦੀਆਂ ਗੋਲੀਆਂ ਦੀ ਗੱਲ ਕਰ ਰਿਹਾ ਸੀ, ਉਸਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ। ਤੇ ਇਹ ਜੋ ਦੁੱਧ ਲੈ ਕੇ ਮੇਰੇ ਵਾਸਤੇ ਲੈ ਕੇ ਆਈ, ਉਹ ਮੈਂ ਦੁੱਧ ਡੋਲ੍ਹ ਦਿੱਤਾ, ਕਿਉਂਕਿ ਮੈਨੂੰ ਕੁਝ ਗੜਬੜ ਦਾ ਖਿਆਲ ਸੀ। ਮੇਰਾ ਦਿਓਰ ਨੀਵੀਂ ਪਾਈ ਖੜ੍ਹਾ ਸੀ। ਤੇ ਦੂਸਰੇ ਦਿਨ ਮੈਂ ਤੇ ਮੇਰੇ ਪਤੀ ਨੇ ਉਹ ਘਰ ਛੱਡ ਕੇ ਅਲੱਗ ਰਹਿਣ ਲੱਗ ਪਏ। ਮੈਂ ਆਪਣੇ ਪਤੀ ਕੋਲੋਂ ਆਪਣੇ ਕੀਤੇ ਤੇ ਮਾਫੀ ਮੰਗੀ ਕਿ ਉਹਨਾਂ ਨੇ ਮੈਨੂੰ ਰੋਕਿਆ ਸੀ, ਮੈਂ ਉਹਨਾਂ ਦੀ ਗੱਲ ਨਹੀਂ ਮੰਨੀ। ਉਹ ਕਹਿਣ ਲੱਗੇ, ਤੈਨੂੰ ਪਤਾ ਲੋਕੀ ਕਹਿੰਦੇ ਆ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ, ਤੂੰ ਕਿਸ ਦੀਆਂ ਗੱਲਾਂ ਵਿੱਚ ਆ ਗਈ? ਹੁਣ ਮੇਰਾ ਦਿਓਰ ਸਾਡੇ ਘਰ ਰੋਜ਼ ਆਉਂਦਾ, ਮੇਰੇ ਕੋਲੋਂ ਮਾਫੀ ਮੰਗਦਾ ਤੇ ਮੇਰੇ ਪਤੀ ਕੋਲੋਂ ਵੀ। ਮੇਰੇ ਪਤੀ ਨਾਲ ਉਹ ਆਫਿਸ ਜਾਣ ਲੱਗ ਪਿਆ। ਉੱਥੇ ਉਸ ਨੂੰ ਇੱਕ ਕੁੜੀ ਪਸੰਦ ਆ ਗਈ, ਉਸ ਨਾਲ ਉਸ ਦਾ ਵਿਆਹ ਹੋ ਗਿਆ। ਮੇਰੀਆਂ ਨਨਾਣਾਂ ਦੇ ਕਹਿਣ ਤੇ ਅਸੀਂ ਫਿਰ ਸਾਰੇ ਇਕੱਠੇ ਰਹਿਣ ਲੱਗ ਪਏ। ਹੁਣ ਮੇਰੇ ਦੋ ਬੱਚੇ ਵੀ ਹੋ ਗਏ। ਪਰ ਉਹ ਰਾਤ ਜਦੋਂ ਵੀ ਮੇਰੀਆਂ ਅੱਖਾਂ ਸਾਹਮਣੇ ਆਉਂਦੀ ਆ ਤਾਂ ਮੇਰਾ ਲੂੰ ਕੰਡਾ ਖੜ੍ਹਾ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਕਹਾਣੀ ਸੁਣੀ। ਜੇ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਨਵਿਆਂ ਤੋਂ ਚੈਨਲ ਨੂੰ ਕਰੋ ਸਬਸਕ੍ਰਾਈਬ।